ਆ ਦੋ ਇਹਦੇ ਐਮਐਲਏ ਉਹ ਵੀ ਬੇਸ਼ਰਮ ਜੀ ਹੋਏ ਆ ਮੈਂ ਵੇਖਿਆ ਆ ਮੈਨੂੰ ਉਹਨੇ ਪਾਸ ਰੱਬਾ ਬਟਿੰਡੇ ਵਾਲੇ ਮਾਂਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ ਇੱਕ ਆ ਵਿਜੇ ਸਿੰਘ ਲਾ ਆ ਮੈਂ ਪੜ ਰਿਹਾ ਸੀ ਕਹਿੰਦਾ ਬਾਦਲ ਕੇ ਤਾਂ ਬੜੀ ਕਹਿੰਦਾ ਮਾੜੇ ਨੇ ਅਗਲਾ ਨਾਰਾ ਉਹਦਾ ਕੱਲ ਦਾ ਸੀ ਬਾਦਲ ਪਰਿਵਾਰ ਨੂੰ ਹਰਾ ਕੇ ਈਮਾਨਦਾਰ ਬੰਦਿਆਂ ਨੂੰ ਜਿਠਾਓ ਬੁੱਲੇ ਤੇਰੇ ਆ ਕੇਜਰੀਆ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉਥੇ ਤੂੰ ਤੇਰਾ ਨੰਬਰ ਹਲੇ ਤਾਂ ਬੱਜਿਆ ਫਿਰਦਾ ਤੂੰ ਭਾਜਪਾ ਦੀ ਟੌਟੀ ਕਰਦਾ ਤੇ ਜਿਹੜੇ ਤੂੰ ਦੋ ਫੜੇ ਸੀ ਆਨਮੋਲ ਰਤਨਾ ਤੇ ਦੂਜਾ ਸਿੰਗਲਾ ਆਈ ਆਰੀ ਤੇਰੀ ਸਟੇਜ ਤੇ ਚੜਦੇ ਤੂੰ ਆਪ ਗਵਾ ਇੱਕ ਦਾ ਵਿਜੇ ਸਿੰਘਲੇ ਦੇ ਕੇਸ 'ਚ ਉਹ ਤਾਂ ਤੇਰੇ ਨਾਲ ਬੰਦੇ ਨੇ ਤੇ ਬਾਕੀ ਹੋ ਗਏ ਮਾੜੇ ਬਾਕੀ ਹੋ ਗਏ ਚੋਰ ਤੇ ਤੂੰ ਇਕੱਲਾ ਕੱਟਰ ਇਮਾਨਦਾਰ ਸਭ ਤੋਂ ਮੈਂ ਕਹਿੰਦਾ ਕੱਟਰ ਧੋਖੇਬਾਜ਼ ਕੱਟਰ ਬਹਿਮਾਨ ਕੱਟਰ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ ਜੀ